ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪਿਆਰਾ ਜਿਹਾ ਰਾਜਵੀਰ। ਬਾਹਰ ਬੈਠੇ ਮੇਰੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਅੱਜ ਸਟੂਡੀਓ ਦੇ ਵਿੱਚ ਹਰਵਿੰਦਰ ਵੀਰ ਨੂੰ। ਜੈ ਮਾਂ ਸਰਸਵਤੀ। ਕੀ ਹਾਲ ਨੇ ਬਾਈ ਹਰਵਿੰਦਰ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਦੱਸੋ?
ਇਹ ਆਪਣਾ ਸਟੂਡੀਓ ਹੈ। ਬਾਈ ਨੂੰ ਲੱਗੀ ਪਈ ਹੈ ਮੈਨੂੰ ਲੱਗਦਾ ਭੁੱਖ। ਟਾਈਮ ਹੋ ਗਏ 5:45, ਕੰਮ ਕਰਦੇ ਆ ਰੈਡੀ। ਮਾਰਦਾ ਦਾ ਕਰਜ਼ਾ ਵੀ ਲਾਹੁਣਾ ਏ, ਤਾਂ ਹੀ ਵੱਟਾਂ ਉੱਤੇ ਰਾਤਾਂ ਨੂੰ ਗੁਜ਼ਾਰਦਾ। ਅੱਜ ਆੜਤ ਦਾ ਕਰਜ਼ਾ ਵੀ ਲਾਹੁਣਾ ਏ, ਤਾਂ ਹੀ ਵੱਟਾਂ ਉੱਤੇ ਰਾਤਾਂ ਨੂੰ ਗੁਜ਼ਾਰਦਾ। ਕਦੇ ਤੋੜਨੀ ਨੀ ਮਾਪਿਆਂ ਦੀ ਆਸ ਮੈਂ, ਹਾਂ ਉਹਨਾਂ ਦੀ ਹੀ ਹਾਂ ਵਿੱਚ ਰੱਖਾਂਗੇ। ਅਜੇ ਬਣਿਆ ਸਟੈਂਡ ਨਹੀਂ ਓ ਸੋਹਣੀਏ। ਸਤਿ ਸ਼੍ਰੀ ਅਕਾਲ ਜੀ। ਗਾਣਾ ਹੋ ਗਿਆ ਡੱਬ, ਤੁਹਾਨੂੰ ਅਸੀਂ ਮਿਲਾਇਆ ਵੀਰ ਹਿੰਦੀ ਨਾਲ, ਸਾਡੇ ਨਾਲ ਮੌਜੂਦ ਬੈਠਾ ਬਾਈ ਨੇ ਕਰਤਾ। ਮੈਨੂੰ ਲੱਗਦਾ ਅੱਜ ਰੈਡੀ ਹੋ ਗਿਆ, ਮੈਨੂੰ ਲੱਗਦਾ ਜਿਹੜਾ ਵਾਹਵਾ ਟਾਈਮ ਤੋਂ ਅਸੀਂ ਰੱਖੀ ਬੈਠੇ ਸੀ ਪ੍ਰੋਜੈਕਟ। ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲੂਗਾ, ਬਸ ਤੁਸੀਂ ਸ਼ੇਅਰ ਕਰਨੇ ਦੀ ਨਾ। ਲੋਕ ਤਾਂ ਕਹਿੰਦੇ ਹੁੰਦੇ ਹਨੇਰੀ ਠਾ ਦਿਓ, ਮੈਂ ਤਾਂ ਇਹੀ ਕਹਿਣਾ ਵਾ ਵੀ ਤੁਸੀਂ ਤੂਫਾਨ ਹੀ ਠਾ ਦਿਓ ਬਸ। ਆਇਆ ਆਇਆ ਤੂਫਾਨ, ਭਾਗਾ ਭਾਗਾ ਸ਼ੈਤਾਨ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਆਪਾਂ ਕਹਿੰਦੇ ਆ ਵੀ ਵਾਹ ਮਾਲਕ ਤਰੱਕੀਆਂ ਬਖਸ਼ੇ ਸਭ ਨੂੰ, ਸਭ ਅੱਗੇ ਜਾਓ। ਜੋ ਵੀ ਮੇਰੇ ਵਰਗੇ ਵੀਰ ਭਰਾ ਹੋਰ ਮੇਰੇ ਭਾਈ ਸਟਰਗਲ ਕਰ ਰਹੇ ਨੇ ਤੇ ਕਿ ਸਾਨੂੰ ਸ਼ੌਕ ਨੇ ਚੁਣ ਚੰਗਾ ਫਿਰ ਤੁਹਾਨੂੰ ਮਿਲਦੇ ਹਾਂ ਅਸੀਂ ਗਾਣੇ ਨਾਲ ਹੀ, ਵੀਡੀਓ 'ਚ ਹੀ ਮਿਲਾਂਗੇ। ਤੇ ਬਸ ਮੇਰਾ ਵੀਰ ਬਣ ਕੇ ਨਾ ਤੁਸੀਂ ਆਹ ਜਿਹੜਾ ਸ਼ੇਅਰ ਕਰਨ ਵਾਲਾ ਤੂਫਾਨ ਕਿਹਾ ਮੈਂ ਤੁਹਾਨੂੰ, ਇਹ ਜ਼ਰੂਰ ਲਿਆਉਣਾ ਤੁਸੀਂ ਤੂਫਾਨ। ਬਸ ਤੁਹਾਡੇ ਤੇ ਹੀ ਆਸਾਂ ਨੇ ਮੈਨੂੰ ਤਾਂ ਹੁਣ। ਧੰਨਵਾਦ, ਮਿਲਦੇ ਹਾਂ। Thank you ਜੀ ਸਾਰਿਆਂ ਨੂੰ।